ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ Weather by Saminder ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ ਜੀ। ਪੱਚੀ ਜੂਨ ਤੋਂ ਲੈ ਕੇ ਅਠਾਈ ਜੂਨ ਹੁਣ ਪੰਜਾਬ ਦੇ ਵਿੱਚ ਜੋ ਮੀਂਹ ਦੇ ਹਾਲਾਤ ਬਣ ਰਹੇ ਨੇ, ਤਾਂ ਕਿਹੜੇ ਦਿਨ ਮੀਂਹ ਹੈ? ਮੌਨਸੂਨ ਪੰਜਾਬ ਵਿੱਚ ਐਂਟਰ ਕਰ ਚੁੱਕਿਆ ਹੈ, ਗਰਮੀ ਤੋਂ ਰਾਹਤ ਮਿਲੇਗੀ, ਕਿਹੜੇ ਕਿਹੜੇ ਜ਼ਿਲ੍ਹੇ ਵਿੱਚ ਮੀਂਹ ਹੋਵੇਗਾ? ਬਿਨਾਂ ਵੀਡੀਓ ਸਕਿੱਪ ਕਰਕੇ ਦੇਖਿਓ ਤਾਂ ਕਿ ਤੁਸੀਂ ਕਿਤੇ ਨਾ ਆਪਣੇ ਜ਼ਿਲ੍ਹੇ ਦਾ ਨਾਮ ਮਿਸ ਨਾ ਕਰ ਦਿਓ। ਕਈ ਦਰਸ਼ਕ ਵੀਰ ਸਾਡੀ ਵੀਡੀਓ ਸਕਿੱਪ ਕਰਕੇ ਦੇਖਦੇ ਨੇ, ਤਾਂ ਫਿਰ ਕੀ ਹੁੰਦਾ ਹੈ, ਆਪਣੇ ਜ਼ਿਲ੍ਹੇ ਦਾ ਨਾਮ ਮਿਸ ਕਰ ਜਾਂਦੇ ਨੇ, ਫਿਰ ਸਾਨੂੰ ਪੁੱਛਦੇ ਨੇ ਵੀ ਸਾਡੇ ਇਲਾਕੇ ਵਿੱਚ ਕਦੋਂ ਮੀਂਹ ਹੋਵੇਗਾ। ਤਾਂ ਬਿਨਾਂ ਸਕਿੱਪ ਕਰੇ ਦੇਖਿਓ, ਜ਼ਿਆਦਾ ਲੰਬੀ ਵੀਡੀਓ ਨਹੀਂ ਹੈ। ਤਾਜ਼ਾ ਸੈਟਲਾਈਟ ਇਮੇਜ ਦੇਖਾਂਗੇ, ਫਿਰ ਕਿਹੜੇ ਕਿਹੜੇ ਦਿਨ ਕਿਹੜੇ ਕਿਹੜੇ ਜ਼ਿਲ੍ਹੇ ਵਿੱਚ ਮੀਂਹ ਹੈ, ਪੱਚੀ, ਛੱਬੀ, ਸਤਾਈ, ਅਠਾਈ, ਚਾਰ ਦਿਨਾਂ ਦੀ ਗੱਲ ਕਰਾਂਗੇ। ਫਿਰ ਦੇਖਾਂਗੇ ਜੀ ਅਖੀਰ ਵਿੱਚ ਮੌਨਸੂਨ ਕਿੱਥੇ ਪਹੁੰਚ ਗਿਆ ਤੇ ਮੌਨਸੂਨ ਕਿਹੜੇ ਕਿਹੜੇ ਇਲਾਕੇ ਨੂੰ ਟੱਚ ਕਰ ਚੁੱਕਿਆ ਤੇ ਆਉਂਦੇ ਦਿਨਾਂ ਦੇ ਕੀ ਹਾਲਾਤ ਨੇ। ਸਭ ਤੋਂ ਪਹਿਲਾਂ ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਪੰਜਾਬ ਦਾ ਮੌਸਮ ਸਾਫ਼ ਹੈ, ਕੋਈ ਬੱਦਲਵਾਈ ਸਿਸਟਮ ਦਿਖਾਈ ਨਹੀਂ ਦੇ ਰਿਹਾ, ਪਰ ਆਉਂਦੇ ਇੱਕ ਤਗੜੇ ਸਿਸਟਮ ਪੰਜਾਬ ਦੇ ਨੇੜੇ ਤੇੜੇ ਹੁਣ ਪਹੁੰਚੇ ਹੋਏ ਨੇ, ਉਹ ਪੰਜਾਬ ਦੇ ਵਿੱਚ ਜਲਦ ਐਂਟਰੀ ਕਰਨਗੇ। ਹਿਮਾਚਲ ਵੱਲ ਸਿਸਟਮ ਹੈ, ਰਾਜਸਥਾਨ ਵੱਲ ਸਿਸਟਮ ਬਣੇ ਹੋਏ ਨੇ ਜੋ ਹੁਣ ਆਉਂਦੇ ਦਿਨਾਂ ਵਿੱਚ ਪੰਜਾਬ ਵੱਲ ਕੂਚ ਕਰਨਗੇ। ਤੁਸੀਂ ਵੀ ਕਮੈਂਟ ਕਰਕੇ ਦੱਸ ਸਕਦੇ ਹੋ ਤੁਹਾਡੇ ਇਲਾਕੇ ਵਿੱਚ ਗਰਮੀ ਦੇ ਕੀ ਹਾਲਾਤ ਨੇ, ਤੁਸੀਂ ਪੰਜਾਬ ਦੇ ਕਿਹੜੇ ਏਰੀਏ, ਪਿੰਡ, ਜ਼ਿਲ੍ਹੇ, ਸ਼ਹਿਰ ਤੋਂ ਬਿਲੋਂਗ ਕਰਦੇ ਹੋ। ਅਗਰ ਚੈਨਲ ਤੇ ਨਵੇਂ ਵੀ ਹੋ, ਪਹਿਲੀ ਵਾਰੀ ਸਾਡੀ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਪ੍ਰੈਸ ਕਰ ਦਿਓ ਤਾਂ ਕਿ ਮੌਸਮ ਦੀ ਆਉਂਦੀਆਂ ਜਾਣਕਾਰੀ ਤੁਹਾਨੂੰ ਬਿਨਾਂ ਕਿਸੇ ਰੁਕਾਵਟ ਤੋਂ ਮਿਲਦੀਆਂ ਰਹੇ। ਠੀਕ ਹੈ ਜੀ। ਉਸ ਤੋਂ ਇਲਾਵਾ ਅਗਰ ਜਾਣਕਾਰੀ ਸਾਡੀ ਚੰਗੀ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ ਕਰਕੇ ਜਾਇਓ। ਹੁਣ ਅਸੀਂ ਬਿਨਾਂ ਕਿਸੇ ਦੇਰੀ ਤੋਂ ਗੱਲ ਕਰਦੇ ਹਾਂ ਚੌਵੀ ਤੋਂ ਲੈ ਕੇ ਅਠਾਈ ਜੂਨ ਦੇ ਮੌਸਮ ਦੀ। ਸਭ ਤੋਂ ਪਹਿਲਾਂ ਗੱਲ ਕਰਾਂਗੇ ਜੀ ਪੱਚੀ ਜੂਨ ਦੇ ਮੌਸਮ ਦੀ। ਤੁਸੀਂ ਦੇਖੋਗੇ ਪੱਚੀ ਜੂਨ ਨੂੰ ਜਿਹੜੇ ਹਾਲਾਤ ਨੇ ਉਹ ਸਭ ਤੋਂ ਵੱਧ ਮੀਂਹ ਦੇ ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਨੰਗਲ, ਅਨੰਦਪੁਰ ਸਾਹਿਬ ਤੋਂ ਹੁੰਦਾ ਹੋਇਆ ਮੋਹਾਲੀ ਦਾ ਏਰੀਆ ਕਵਰ ਹੁੰਦਾ ਦਿਖਾਈ ਦੇ ਰਿਹਾ ਤੇ ਹਲਕਾ ਦਰਮਿਆਨਾ ਮੀਂਹ ਸਾਨੂੰ ਜਿਹੜਾ ਦੇਖਣ ਨੂੰ ਮਿਲੇਗਾ ਉਹ ਗੁਰਦਾਸਪੁਰ, ਅੰਮ੍ਰਿਤਸਰ, ਠੀਕ ਹੈ ਜੀ, ਗੁਰਦਾਸਪੁਰ, ਅੰਮ੍ਰਿਤਸਰ, ਕਪੂਰਥਲਾ, ਜਲੰਧਰ, ਲੁਧਿਆਣਾ, ਫਤਿਹਗੜ੍ਹ ਸਾਹਿਬ ਅਤੇ ਫਤਿਹਗੜ੍ਹ ਸਾਹਿਬ ਤੋਂ ਪਟਿਆਲੇ ਦੇ ਇਲਾਕਿਆਂ ਵਿੱਚ ਸਾਨੂੰ ਇਹ ਦੇਖਣ ਨੂੰ ਮਿਲ ਸਕਦਾ। ਪੱਚੀ ਜੂਨ ਨੂੰ ਸਭ ਤੋਂ ਵਧੀਆ ਮੀਂਹ ਇਹਨਾਂ ਇਲਾਕਿਆਂ ਵਿੱਚ ਹੋਵੇਗਾ ਤੇ ਬਾਕੀ ਜਿਹੜੇ ਇਲਾਕੇ ਨੇ ਜਿਵੇਂ ਕਿ ਤਰਨਤਾਰਨ, ਫਿਰੋਜ਼ਪੁਰ, ਮੋਗਾ, ਫਰੀਦਕੋਟ, ਮੁਕਤਸਰ ਸਾਹਿਬ, ਫਾਜ਼ਿਲਕਾ, ਬਠਿੰਡਾ, ਮਾਨਸਾ, ਸੰਗਰੂਰ ਤੇ ਬਰਨਾਲਾ, ਇਹਨਾਂ ਵਿੱਚ ਬੂੰਦਾਬਾਂਦੀ ਅਤੇ ਹਲਕੀ ਦਰਮਿਆਨੀ ਬੱਦਲਵਾਈ ਦੇਖਣ ਨੂੰ ਮਿਲੇਗੀ। ਭਾਰੀ ਮੀਂਹ ਦੀ ਉਮੀਦ ਨਹੀਂ ਕੀਤੀ ਜਾ ਰਹੀ ਪੱਚੀ ਜੂਨ ਦੀ ਅਗਰ ਅਸੀਂ ਗੱਲ ਕਰੀਏ। ਫਿਰ ਆਪਾਂ ਆਪਾਂ ਗੱਲ ਕਰਦੇ ਹਾਂ ਛੱਬੀ ਅਤੇ ਸਤਾਈ ਜੂਨ, ਵਧੀਆ ਠੀਕ ਠਾਕ ਮੀਂਹ ਦੀ ਉਮੀਦ ਇਹਨਾਂ ਦਿਨਾਂ ਵਿੱਚ ਕੀਤੀ ਜਾ ਰਹੀ ਹੈ ਕਿਉਂਕਿ ਮੌਨਸੂਨ ਦਾ ਅਸਰ ਹੁਣ ਪੰਜਾਬ ਦੇ ਉੱਪਰ ਪੈਣਾ ਸ਼ੁਰੂ ਹੋਵੇਗਾ ਤੇ ਮੀਂਹ ਬਣਦੇ ਹੋਏ ਦਿਖਾਈ ਦੇਣਗੇ। ਅਗਰ ਗੱਲ ਕੀਤੀ ਜਾਵੇ ਸਭ ਤੋਂ ਵੱਧ ਤਾਂ ਮਾਝੇ ਅਤੇ ਸੈਂਟਰਲ ਪੰਜਾਬ ਅਤੇ ਥੋੜ੍ਹਾ ਬਹੁਤਾ ਉੱਤਰੀ ਪੂਰਬੀ ਪੰਜਾਬ ਨੂੰ ਇਹ ਕਵਰ ਕਰੇਗਾ, ਜਿਹਦੇ ਵਿੱਚ ਵਧੀਆ ਮੀਂਹ ਸਾਨੂੰ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਹੁਸ਼ਿਆਰਪੁਰ, ਕਪੂਰਥਲਾ, ਜਲੰਧਰ, ਨਵਾਂਸ਼ਹਿਰ, ਲੁਧਿਆਣਾ ਤੇ ਤਰਨਤਾਰਨ ਅਤੇ ਫਿਰੋਜ਼ਪੁਰ ਵਿੱਚ ਦੇਖਣ ਨੂੰ ਮਿਲੇਗਾ। ਤਗੜਾ ਮੀਂਹ, ਮਤਲਬ ਆਪਾਂ ਕਹਿ ਸਕਦੇ ਹਾਂ ਕਿ ਹਾਂ ਵਧੀਆ ਝੱਟ ਕਿਸੇ ਕਿਸੇ ਇਲਾਕੇ ਵਿੱਚ ਜ਼ਿਆਦਾ ਮੀਂਹ, ਕਿਸੇ ਇਲਾਕੇ ਵਿੱਚ ਬੂੰਦਾਬਾਂਦੀ, ਕਿਸੇ ਇਲਾਕੇ ਵਿੱਚ ਗਰਜ ਚਮਕ, ਚਾਲੀ ਪੰਜਾਹ ਕਿਲੋਮੀਟਰ ਦੀ ਤੇਜ਼ ਹਵਾ, ਇਹ ਹਾਲਾਤ ਸਾਨੂੰ ਬਣਦੇ ਹੋਏ ਦਿਖਾਈ ਦੇਣਗੇ ਖਾਸ ਤੌਰ ਤੇ ਛੱਬੀ ਜੂਨ ਨੂੰ। ਅਗਰ ਆਪਾਂ ਗੱਲ ਕਰੀਏ ਸਤਾਈ ਜੂਨ ਦੀ ਤਾਂ ਸਤਾਈ ਜੂਨ ਨੂੰ ਤੁਸੀਂ ਦੇਖੋਗੇ ਕਿ ਸੈਂਟਰਲ ਪੰਜਾਬ ਵਾਲੀ ਬੈਲਟ ਜਿਹੜੀ ਹੈ ਉਹਦੇ ਵਿੱਚ ਵਧੀਆ ਮੀਂਹ ਦੀ ਇੱਕ ਲਹਿਰ ਬਣਦੀ ਹੋਈ ਦਿਖਾਈ ਦੇ ਰਹੀ ਹੈ। ਬਾਕੀ ਪੰਜਾਬ ਵਿੱਚ ਵੀ ਮੀਂਹ ਹੈ, ਉੱਤਰੀ ਪੰਜਾਬ ਵਿੱਚ, ਦੱਖਣੀ ਪੰਜਾਬ ਵਿੱਚ ਵੀ ਮੀਂਹ ਹੈ, ਪਰ ਸੈਂਟਰਲ ਪੰਜਾਬ ਜਿਹਦੇ ਵਿੱਚ ਅੰਮ੍ਰਿਤਸਰ, ਤਰਨ ਤਾਰਨ, ਕਪੂਰਥਲਾ, ਜਲੰਧਰ, ਮੋਗਾ, ਲੁਧਿਆਣਾ, ਨਵਾਂ ਸ਼ਹਿਰ, ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਮੋਹਾਲੀ, ਫਤਿਹਗੜ੍ਹ ਸਾਹਿਬ, ਪਟਿਆਲਾ, ਸੰਗਰੂਰ, ਬਰਨਾਲਾ, ਮੋਗਾ, ਇਹਨਾਂ ਇਲਾਕਿਆਂ ਦੇ ਵਿੱਚ ਵਧੀਆ ਮੀਂਹ ਸਾਨੂੰ ਸਤਾਈ ਜੂਨ ਨੂੰ ਦੇਖਣ ਨੂੰ ਮਿਲੇਗਾ। ਅਤੇ ਜਿਹੜੀ ਮਾਲਵਾ ਬੈਲਟ ਹੈ, ਇਹਦੇ ਵਿੱਚ ਥੋੜ੍ਹੇ ਬਹੁਤੇ ਚਾਂਸ ਘੱਟ ਨੇ, ਪਰ ਫਿਰ ਵੀ ਬੂੰਦਾਬਾਂਦੀ, ਕਿਣਮਣ ਕਣੀ ਅਤੇ ਹਾਲਾਤ ਥੋੜ੍ਹੇ ਬਹੁਤੇ ਗਰਮੀ ਨੂੰ ਕੰਟਰੋਲ ਕਰਦੇ ਹੋਏ ਦਿਖਾਈ ਦੇਣਗੇ। ਅਗਰ ਆਖਰੀ ਦਿਨ ਦੀ ਗੱਲ ਕੀਤੀ ਜਾਵੇ ਅਠਾਈ ਜੂਨ ਨੂੰ, ਤਾਂ ਅਠਾਈ ਜੂਨ ਨੂੰ ਸਿਸਟਮ ਥੋੜ੍ਹੇ ਜਿਹੇ ਕਮਜ਼ੋਰ ਪੈ ਰਹੇ ਨੇ। ਹਲਕਾ ਦਰਮਿਆਨਾ ਮੀਂਹ ਸਾਨੂੰ ਪਠਾਨਕੋਟ, ਹੁਸ਼- ਹੁਸ਼ਿਆਰਪੁਰ, ਗੁਰਦਾਸਪੁਰ, ਨਵਾਂਸ਼ਹਿਰ, ਰੂਪਨਗਰ ਇਹਨਾਂ ਇਲਾਕਿਆਂ ਵਿੱਚ ਹੀ ਦੇਖਣ ਨੂੰ ਮਿਲੇਗਾ, ਕਿਉਂਕਿ ਇਹ ਸਿਸਟਮ ਜਿਹੜੇ ਨੇ ਮੌਨਸੂਨੀ ਸਿਸਟਮ ਨੇ। ਅਚਾਨਕ ਨਹੀਂ ਹੁੰਦਾ ਕਿ ਜਦੋਂ ਵੀ ਮੌਨਸੂਨ ਆ ਗਿਆ ਤਾਂ ਲਗਾਤਾਰ ਝੜੀ ਲੱਗੇਗੀ, ਨਹੀਂ ਹੁੰਦਾ ਹੈ ਮੀਂਹ, ਹਲਕਾ ਦਰਮਿਆਨਾ ਮੀਂਹ ਹੁੰਦਾ, ਟੁੱਟਵੇਂ ਰੂਪ ਵਿੱਚ ਹੁੰਦਾ। ਕਈ ਚੈਨਲ ਅਫਵਾਹ ਫੈਲਾ ਰਹੇ ਨੇ ਕਿ ਬਹੁਤ ਭਾਰੀ ਮੀਂਹ ਹੈ ਜੀ, ਲਗਾਤਾਰ ਉਨੱਤੀ ਤਰੀਕ ਤੱਕ ਹੜ੍ਹ ਆ ਜਾਣਗੇ, ਇਹ ਹੋ ਜਾਣਗੇ। ਅਜਿਹਾ ਮੌਸਮ ਵੀ ਨਹੀਂ ਹੈ, ਪਰ ਹਾਂ ਮੌਸਮ ਬਦਲਣ ਦੇ ਟਾਈਮ ਨਹੀਂ ਲੱਗਦਾ, ਘੰਟਿਆਂ ਬੱਧੀ ਸਵੇਰ ਨੂੰ ਕੁਛ ਮੌਸਮ ਹੋਰ, ਦੁਪਹਿਰੇ ਹੋਰ, ਸ਼ਾਮ ਨੂੰ ਕੁਛ ਹੋਰ, ਅਜਿਹੀਆਂ ਹਾਲਾਤ ਬਣ ਜਾਂਦੇ ਨੇ। ਤਾਂ ਹੀ ਤੁਹਾਨੂੰ ਅਸੀਂ ਰਿਕੁਐਸਟ ਕਰਦੇ ਹਾਂ ਕਿ ਵੀਡੀਓ ਜਦੋਂ ਵੀ ਅਪਲੋਡ ਹੁੰਦੀ ਹੈ ਉਸ ਨੂੰ ਦੇਖ ਲਿਆ ਕਰੋ, ਬਿਨਾਂ ਸਕਿੱਪ ਕਰੇ ਦੇਖਿਆ ਕਰੋ। ਚਾਰ ਪੰਜ ਮਿੰਟ ਤੁਸੀਂ ਅਗਰ ਦਿਨ ਦੇ ਕੱਢ ਲੈਂਦੇ ਹੋ ਤਾਂ ਤੁਹਾਨੂੰ ਮੌਸਮ ਦੀ ਹਰੇਕ ਜਾਣਕਾਰੀ ਬਿਨਾਂ ਕਿਸੇ ਰੁਕਾਵਟ ਤੋਂ ਮਿਲਦੀ ਰਹੇਗੀ। ਬਾਕੀ ਠੀਕ ਠਾਕ ਮੌਸਮ ਹੈ ਅਠਾਈ ਜੂਨ ਨੂੰ। ਬਾਕੀ ਪੰਜਾਬ ਦੇ ਵਿੱਚ ਬੂੰਦਾਬਾਂਦੀ, ਕਿਣਮਣ ਕਣੀ, ਬੱਦਲਬਾਈ ਦਾ ਮਾਹੌਲ ਬਣਿਆ ਰਹੇਗਾ। ਤਾਪਮਾਨ ਦੇ ਵਿੱਚ ਗਿਰਾਵਟ ਦੇਖਣ ਨੂੰ ਮਿਲੇਗੀ, ਪਰ ਹੁੰਮਸ ਤੋਂ ਰਾਹਤ ਘੱਟ ਹੀ ਮਿਲੇਗੀ। ਪਰ ਜਿਹੜੇ ਪੱਚੀ, ਛੱਬੀ, ਸਤਾਈ ਦਿਨ ਤਰੀਕ ਤੱਕ ਦੀ ਗੱਲ ਹੈ, ਹੁੰਮਸ ਨੂੰ ਥੋੜ੍ਹਾ ਜਿਹਾ ਕੰਟਰੋਲ ਵਿੱਚ ਹੋਵੇਗੀ। ਅਠਾਈ ਤਰੀਕ ਤੋਂ ਫਿਰ ਹੁੰਮਸ ਬਣਦੀ ਹੋਈ ਦਿਖਾਈ ਦੇਵੇਗੀ। ਅਗਰ ਕੋਈ ਨਵੀਂ ਅਪਡੇਟ ਆਈ ਭਾਰੀ ਮੀਂਹ ਦੀ ਜਾਂ ਕਿਹੜੇ ਕਿਹੜੇ ਜ਼ਿਲ੍ਹੇ ਵਿੱਚ ਮੀਂਹ ਹੋਵੇਗਾ, ਉਹ ਜਾਣਕਾਰੀ ਵੀ ਸਾਂਝੀ ਕਰਾਂਗੇ। ਹੁਣ ਆਪਾਂ ਦੇਖਦੇ ਹਾਂ ਮੌਨਸੂਨ ਦੀ ਅਪਡੇਟ। ਅੱਜ ਦੀ ਜੋ ਮੌਨਸੂਨ ਦੀ ਤਾਜ਼ਾ ਅਪਡੇਟ ਹੈ, ਤੁਸੀਂ ਦੇਖੋਗੇ ਤਾਂ ਉੱਤਰੀ ਪੰਜਾਬ ਦੇ ਪਠਾਨਕੋਟ ਜ਼ਿਲ੍ਹੇ ਦੇ ਨੇੜੇ ਤੇੜੇ ਥੋੜ੍ਹਾ ਬਹੁਤਾ ਸਿਸਟਮ ਇਹ ਪਹੁੰਚ ਚੁੱਕਿਆ ਜੀ, ਅਤੇ ਲਗਭਗ ਇਸ ਸਿਸਟਮ ਦਾ ਅਸਰ ਸਾਨੂੰ ਥੋੜ੍ਹਾ ਜਿਹਾ ਰੂਪਨਗਰ ਜ਼ਿਲ੍ਹੇ ਵਿੱਚ ਵੀ ਦੇਖਣ ਨੂੰ ਮਿਲਿਆ। ਨੰਗਲ, ਅਨੰਦਪੁਰ ਸਾਹਿਬ ਦੀ ਬੈਲਟ ਤੋਂ ਹੁੰਦਾ ਹੋਇਆ ਮੋਹਾਲੀ ਦਾ ਇਲਾਕਾ, ਰੂਪਨਗਰ ਦੇ ਜ਼ਿਲ੍ਹੇ ਕੁਛ ਕੁ ਪਿੰਡਾਂ ਦੇ ਵਿੱਚ ਸਵੇਰ ਵੇਲੇ ਤਕੜਾ ਮੀਂਹ ਦੇਖਣ ਨੂੰ ਮਿਲਿਆ। ਬਾਅਦ ਦੁਪਹਿਰ ਵੀ ਬੂੰਦਾਬਾਂਦੀ ਹੋਈ ਹੈ, ਪਰ ਅਸਰ ਉਨਾ ਜ਼ਿਆਦਾ ਨਹੀਂ ਹੈ ਜਿੰਨਾ ਸਾਨੂੰ ਦਿਖਾਈ ਦੇ ਰਿਹਾ। ਪਰ ਹਾਂ, ਆਉਂਦੇ ਦਿਨਾਂ ਵਿੱਚ ਜੋ ਤੁਹਾਨੂੰ ਅਸੀਂ ਜਾਣਕਾਰੀ ਦਿੱਤੀ ਹੈ, ਉਹਦੇ ਨਾਲ ਪਤਾ ਲੱਗ ਰਿਹਾ ਕਿ ਮੌਨਸੂਨ ਦਾ ਅਸਰ ਪੰਜਾਬ ਦੇ ਉੱਪਰ ਹੋਣਾ ਸ਼ੁਰੂ ਹੋ ਚੁੱਕਿਆ ਜੀ। ਅਤੇ ਬਾਕੀ ਅਗਲੀ ਜਾਣਕਾਰੀ ਕੱਲ੍ਹ ਨੂੰ ਤੁਹਾਨੂੰ ਲੈ ਕੇ ਹਾਜ਼ਰ ਹੋਵਾਂਗੇ ਕਿ ਆਉਂਦੇ ਦਿਨਾਂ ਵਿੱਚ ਮੌਸਮ ਦੇ ਕੀ ਹਾਲਾਤ ਨੇ। ਉਦੋਂ ਤੱਕ ਬਣੇ ਰਹੋ ਚੈਨਲ ਦੇ ਉੱਪਰ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।